ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਜੇਕਰ ਤੁਸੀਂ ਵੀ ਆਉਣ ਵਾਲੀ ਮੱਸਿਆ ਤੱਕ 25 ਵਾਰ ਇਹ ਜਾਪ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਖੁਸ਼ਹਾਲੀ ਤੇ ਤੁਹਾਡੇ ਘਰ ਵਿੱਚ ਕਿੰਨੀ ਬਰਕਤ ਵਾਸ ਕਰ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਮਿਹਰ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਸਵੇਰੇ 6 ਵਜੇ ਤੋਂ 7 ਵਜੇ ਦੇ ਵਿਚਕਾਰ ਉੱਠਦੇ ਹਨ, ਤਾਂ ਉਹਨਾਂ ਨੂੰ ਇਸ ਸ਼ਬਦ ਦਾ ਜਾਪ ਦੱਸਣ ਵਾਲੇ ਹਾਂ ਜੀ, ਜਿਸ ਦੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋ ਜਾਣਗੀਆਂ। ਇਸ ਸ਼ਬਦ ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ, ਤਾਂ ਤੁਹਾਨੂੰ ਪਹਿਲੀ ਸਵੇਰ ਤੋਂ ਹੀ ਇਸ ਸ਼ਬਦ ਦਾ ਅਸਰ ਵਿਖਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਹੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇਗਾ ਅਤੇ ਉਸ ਦੀ ਸ਼ੁਰੂਆਤ ਅਗਲੀ ਸਵੇਰ ਤੋਂ ਹੀ ਹੋ ਜਾਵੇਗੀ। ਅਤੇ ਉਹ ਕਿਹੜਾ ਸ਼ਬਦ ਹੈ ਅਤੇ ਇਸ ਸ਼ਬਦ ਨੂੰ 25 ਵਾਰ ਹੀ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਜੋ ਵੀ ਜੁਗਤੀ, ਜੋ ਵੀ ਸ਼ਬਦ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਨੂੰ ਜ਼ਰੂਰ ਕਰ ਲੈਣਾ ਜੀ ਤੇ ਅੱਜ ਤੋਂ ਹੀ ਕਰਕੇ ਵੇਖਣਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਸ ਸ਼ਬਦ ਨੇ ਕਿੰਨਾ ਅਸਰ ਕੀਤਾ ਹੈ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਆਪਣੀ ਆਦਤ ਤੋਂ ਮਜਬੂਰ ਹਾਂ ਅਤੇ ਜ਼ਿਆਦਾਤਰ ਦੂਜਿਆਂ ਨੇ ਦੇਖਿਆ ਹੀ ਹੋਵੇਗਾ ਕਿ ਲੋਕ ਆਪਣੀਆਂ ਮਾੜੀਆਂ ਆਦਤਾਂ ਨੂੰ, ਆਪਣੀਆਂ ਮਜਬੂਰੀਆਂ ਨੂੰ ਦੱਸਦੇ ਨੇ, ਕਹਿਣਗੇ ਕਿ ਕੀ ਕਰੀਏ, ਇਹ ਕੰਮ ਮੇਰੇ ਤੋਂ ਆਪਣੇ ਆਪ ਹੀ ਹੋ ਜਾਂਦਾ ਹੈ ਕਿਉਂਕਿ ਮੈਂ ਆਦਤ ਤੋਂ ਮਜਬੂਰ ਹਾਂ। ਜਾਂ ਆਪਾਂ ਵੀ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਕੰਮ ਮੈਂ ਕਰਨਾ ਹੀ ਨਹੀਂ ਹੈ ਕਿਉਂਕਿ ਇਹ ਇਸ ਦੀ ਆਦਤ ਹੈ। ਲੇਟ ਉੱਠਣ ਨੂੰ ਹੀ ਅਕਸਰ ਅਸੀਂ ਆਪਣੀ ਆਦਤ ਮੰਨਿਆ ਹੋਇਆ ਹੈ ਅਤੇ ਨਾਲ ਹੀ ਮਜਬੂਰੀ ਵੀ ਕਹਿ ਦਿੰਦੇ ਹਾਂ, ਕਿਉਂਕਿ ਲੇਟ ਉੱਠਣ ਵਾਲੇ ਅਕਸਰ ਇਹ ਗੱਲ ਕਹਿੰਦੇ ਹਨ ਕਿ ਅਸੀਂ ਉੱਠਣਾ ਚਾਹੁੰਦੇ ਹਾਂ ਪਰ ਆਦਤ ਤੋਂ ਮਜਬੂਰ ਹੋਣ ਕਰਕੇ ਉੱਠਿਆ ਹੀ ਨਹੀਂ ਜਾਂਦਾ। ਪਰ ਅਸੀਂ ਕਦੇ ਨਹੀਂ ਸੋਚਿਆ ਕਿ ਇਹ ਮਾੜੀਆਂ ਆਦਤਾਂ ਹੀ ਸਾਡੀ ਮਜਬੂਰੀ ਕਿਉਂ ਬਣ ਰਹੀਆਂ ਹਨ। ਅਸੀਂ ਆਪਣੀਆਂ ਚੰਗੀਆਂ ਆਦਤਾਂ ਨੂੰ ਆਪਣੀ ਮਜਬੂਰੀ ਕਿਉਂ ਨਹੀਂ ਬਣਾ ਰਹੇ? ਭਾਵ ਕਿ ਕੋਈ ਅਜਿਹਾ ਕੰਮ ਨਹੀਂ ਕਰ ਸਕਦੇ ਜੇ ਅਸੀਂ ਨਾ ਚਾਹੁੰਦੇ ਹੋਏ ਵੀ ਇਹ ਚੰਗਾ ਕੰਮ ਸਾਡੇ ਕੋਲੋਂ ਹੋ ਜਾਵੇ, ਉਹ ਚੰਗਾ ਕੰਮ ਸਾਡੀ ਮਜਬੂਰੀ ਬਣ ਜਾਵੇ। ਕਿਉਂਕਿ ਆਦਤ ਤੋਂ ਮਜਬੂਰ ਦਾ ਮਤਲਬ ਤਾਂ ਇਹ ਹੁੰਦਾ ਹੈ ਕਿ ਮੈਂ ਇਸ ਆਦਤ ਦੇ ਅਧੀਨ ਹੋ ਗਿਆ ਹਾਂ ਜਾਂ ਹੋ ਗਈ ਹਾਂ, ਮੈਂ ਇਸ ਆਦਤ ਦੇ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਫਿਰ ਜੇਕਰ ਆਦਤ ਦੇ ਅਨੁਸਾਰ ਹੀ ਆਪਾਂ ਚੱਲਣਾ ਹੈ ਤੇ ਫਿਰ ਉਹ ਆਦਤ ਮਾੜੀ ਹੀ ਕਿਉਂ ਚੁਣਨੀ, ਚੰਗੀ ਆਦਤ ਨੂੰ ਹੀ ਆਪਣੀ ਮਜਬੂਰੀ ਬਣਾ ਲਈਏ। ਤੇ ਜੋ ਵੀ ਲੋਕ ਸਵੇਰੇ 6 ਤੋਂ 7 ਵਜੇ ਦੇ ਵਿਚਕਾਰ ਉੱਠ ਜਾਂਦੇ ਹਨ, ਅਤੇ ਉੱਠਣ ਤੋਂ ਬਾਅਦ ਸਾਰਾ ਦਿਨ ਪਛਤਾਉਂਦੇ ਹਨ ਕਿ ਕਾਸ਼ ਮੈਂ ਅੰਮ੍ਰਿਤ ਵੇਲੇ ਉੱਠ ਗਿਆ ਹੁੰਦਾ ਜਾਂ ਉੱਠ ਗਈ ਹੁੰਦੀ, ਕਾਸ਼ ਮੈਂ 2 ਘੰਟੇ ਪਹਿਲਾਂ ਉੱਠ ਗਿਆ ਹੁੰਦਾ, ਮੈਂ ਕਿੰਨੇ ਕੰਮ ਆਪਣੇ ਨਿਬੇੜ ਸਕਦਾ ਸੀ ਜਾਂ ਨਿਬੇੜ ਸਕਦੀ ਸੀ। ਉਸ ਵਾਹਿਗੁਰੂ ਅਕਾਲ ਪੁਰਖ ਦਾ ਨਾਮ ਵੀ ਜਪ ਸਕਦੇ ਸੀ, ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ 3 ਤੋਂ 6 ਦਾ ਹੈ। ਫਿਰ ਅਕਸਰ ਹੀ ਅਸੀਂ ਪਛਤਾਉਂਦੇ ਰਹਿੰਦੇ ਹਾਂ ਕਿ ਅਸੀਂ 2 ਵਜੇ ਵੀ ਉੱਠ ਸਕਦੇ ਸੀ, 3 ਵਜੇ ਵੀ ਉੱਠ ਸਕਦੇ ਸੀ, ਸਾਡੀ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਲੱਗ ਜਾਣੀ ਸੀ। ਬਾਅਦ ਵਿੱਚ ਪਛਤਾਉਣ ਦੇ ਨਾਲ ਕੁਝ ਵੀ ਹੱਥ ਨਹੀਂ ਆਉਂਦਾ। ਬਾਅਦ ਵਿੱਚ ਪਛਤਾਵਾ ਹੀ ਸਾਡੇ ਹੱਥਾਂ ਵਿੱਚ ਰਹਿ ਜਾਂਦਾ ਹੈ, ਕਿਉਂਕਿ ਜਿਹੜਾ ਵੇਲਾ ਇੱਕ ਵਾਰੀ ਹੱਥ ਚੋਂ ਨਿਕਲ ਗਿਆ ਉਹ ਵਾਪਸ ਨਹੀਂ ਆਵੇਗਾ। ਪਰ ਤੁਸੀਂ ਇਹ ਸੋਚੋ ਕਿ ਜੇਕਰ ਤੁਸੀਂ ਸਿਰਫ 1 ਘੰਟਾ ਵੀ ਪਹਿਲਾਂ ਉੱਠ ਪੈਂਦੇ, ਜਿੱਦਾਂ 6 ਵਜੇ ਉੱਠਦੇ ਹੋ, 5 ਵਜੇ ਉੱਠਦੇ ਹੋ ਜਾਂ 5:30 ਤੋਂ 6 ਵਜੇ ਦੇ ਵਿਚਕਾਰ ਉੱਠਦੇ ਹੋ, ਤਾਂ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਪੈ ਜਾਂਦੀ ਹੈ। ਤੁਹਾਡਾ ਰੋਜ਼ ਦਾ ਨੇਮ, ਤੁਹਾਡੀ ਆਵਾਜ਼ ਉਸ ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਅੱਜ ਤੋਂ ਬਾਅਦ ਤੁਹਾਨੂੰ ਪਛਤਾਉਣ ਦੀ ਲੋੜ ਨਹੀਂ ਹੈ। ਤੁਸੀਂ ਜਿੰਨੇ ਵਜੇ ਵੀ ਚਾਹੋ ਓਨੇ ਵਜੇ ਹੀ ਬੜੇ ਆਰਾਮ ਦੇ ਨਾਲ ਉੱਠ ਸਕਦੇ ਹੋ। ਮੈਂ ਗੁਰੂ ਤੇ ਭਰੋਸਾ ਰੱਖ ਕੇ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਜੀ। ਇਹ ਕੰਮ ਕਰਨਾ ਕੋਈ ਔਖੀ ਗੱਲ ਨਹੀਂ ਹੈ। ਇਹ ਕੰਮ ਆਪਾਂ ਸਭ ਤੋਂ ਤੁਰੰਤ ਪਹਿਲਾਂ ਹੀ ਕਰਨਾ ਹੈ। ਜਦੋਂ ਹੀ ਰਾਤ ਸੌਣਾ ਹੈ, ਸੌਣ ਦੇ ਲਈ ਅਸੀਂ ਆਪਣੇ ਬਿਸਤਰੇ ਤੇ ਜਾਣਾ ਹੈ, ਤਾਂ ਬਿਸਤਰ ਦੇ ਉੱਪਰ ਲੰਮੇ ਪਏ ਪਏ ਇੱਕ ਵਾਰ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਵੀ ਕਰਨੀ ਹੈ। ਇੱਕ ਅਰਦਾਸ ਦੇ ਵਿੱਚ ਇੱਕੋ ਹੀ ਸ਼ਬਦ ਕਹਿਣਾ ਹੈ ਤੇ ਉਹ 25 ਵਾਰ ਕਹਿਣਾ ਹੈ। ਪਹਿਲਾਂ ਤੁਸੀਂ 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਇੱਕ ਗੁਰੂ ਦਾ ਨਾਮ ਲੈ ਕੇ 25 ਵਾਰ ਬੋਲਣਾ ਹੈ। ਚਾਹੇ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ, ਚਾਹੇ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਲੈਣਾ ਹੈ, ਤੇ ਭਾਵੇਂ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਨਾਮ ਲੈ ਲਓ। ਕਹਿਣ ਤੋਂ ਭਾਵ ਹੈ ਕਿ 1 ਤੋਂ 10 ਗੁਰੂ ਸਾਹਿਬਾਨ ਤੱਕ ਕਿਸੇ ਵੀ ਗੁਰੂ ਦਾ ਤੁਸੀਂ ਨਾਮ ਜਪ ਸਕਦੇ ਹੋ। ਘੱਟੋ ਘੱਟ 25 ਵਾਰ ਕਹਿਣਾ ਹੈ। ਇਸ ਤੋਂ ਵੱਧ ਜੇ ਤੁਹਾਡਾ ਦਿਲ ਕਰਦਾ ਹੈ, ਭਾਵੇਂ ਤੁਸੀਂ 50 ਵਾਰ ਕਹਿ ਲਓ, ਭਾਵੇਂ ਤੁਸੀਂ 100 ਵਾਰ ਕਹਿ ਲਓ, ਪਰ ਘੱਟੋ ਘੱਟ 25 ਵਾਰ ਗੁਰੂ ਦਾ ਨਾਮ ਲੈ ਕੇ ਫਿਰ ਬੇਨਤੀ ਕਰਨੀ ਹੈ, ਵਾਹਿਗੁਰੂ ਅਕਾਲ ਪੁਰਖ ਜੀ, ਮੈਨੂੰ 4 ਵਜੇ ਜਾਂ 5 ਵਜੇ ਜ਼ਰੂਰ ਉਠਾ ਦੇਣਾ। ਚਾਹੇ ਤੁਸੀਂ 3 ਵਜੇ ਹੀ ਉੱਠ ਜਾਣਾ, ਚਾਹੇ ਤੁਸੀਂ 4 ਵਜੇ ਜਾਂ 5 ਵਜੇ, ਅਸੀਂ ਉੱਠ ਜਾਵਾਂਗੇ। ਤੁਸੀਂ ਉਸ ਸਮੇਂ 25 ਵਾਰ ਰਾਤ ਨੂੰ ਇਹ ਰਿਪੀਟ ਕਰਨਾ ਹੀ ਕਰਨਾ ਹੈ ਤੇ ਬੇਨਤੀ ਵੀ ਕਰਨੀ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਜੀ, ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣਾ। ਜਦੋਂ ਤੁਸੀਂ 25 ਵਾਰ ਇਹੀ ਗੱਲ ਆਪਣੇ ਦਿਲੋਂ ਦਿਮਾਗੋਂ ਕਹੋਗੇ ਤੇ ਕਹਿੰਦੇ ਹੋਏ ਹੀ ਸੌਂ ਜਾਓਗੇ, ਤਾਂ ਤੁਸੀਂ ਸਵੇਰੇ ਉੱਠ ਕੇ ਹੈਰਾਨ ਹੋ ਜਾਓਗੇ ਜਦੋਂ ਤੁਹਾਡੀ ਅੱਖ ਅਲਾਰਮ ਤੋਂ ਬਿਨਾਂ ਹੀ ਖੁੱਲ੍ਹ ਜਾਵੇਗੀ। ਕੋਈ ਵੀ ਤੁਹਾਨੂੰ ਦਲਿੱਦਰ ਨਹੀਂ ਹੋਵੇਗਾ। ਇੱਥੋਂ ਤੱਕ ਕਿ ਤੁਸੀਂ ਬਿਨਾਂ ਅਲਾਰਮ ਤੋਂ ਅੰਮ੍ਰਿਤ ਵੇਲੇ ਉੱਠਣਾ ਲਗਾਤਾਰ ਸ਼ੁਰੂ ਕਰ ਦਿਓਗੇ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਮੇਰੇ ਉੱਪਰ ਵਰਸ ਰਹੀ ਹੈ।
ਇਹ ਉਪਾਅ ਤੁਹਾਡੇ ਲਈ ਬਹੁਤ ਹੀ ਵਧੀਆ ਹੋਵੇਗਾ। ਅੰਮ੍ਰਿਤ ਵੇਲੇ ਉੱਠ ਕੇ ਤੁਹਾਡਾ ਮਨ ਫਿਰ ਬਾਣੀ ਪੜ੍ਹਨ ਨੂੰ ਕਰੇਗਾ, ਪਰ ਜਦੋਂ 25 ਵਾਰ ਬੋਲ ਕੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਅੱਖਾਂ ਬੰਦ ਕਰਕੇ ਮਨ ਨੂੰ ਹੀ ਕਹਿਣਾ ਹੈ, ਸਿਰਫ ਜ਼ੁਬਾਨ ਦੇ ਨਾਲ ਨਹੀਂ ਕਹਿਣਾ, ਦਿਲ ਦੇ ਨਾਲ ਕਹਿਣਾ ਹੈ। ਤੇ ਤੁਸੀਂ ਫਿਰ ਟੀਵੀ ਵੇਖਦਿਆਂ ਵੇਖਦਿਆਂ ਵੀ ਭਾਵੇਂ ਕਹੀ ਜਾਓ, ਪੂਰੇ ਭਰੋਸੇ ਦੇ ਨਾਲ ਇਸ ਸ਼ਬਦ ਨੂੰ ਬੋਲਣਾ ਹੈ। ਤੁਹਾਡਾ ਧਿਆਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜੁੜਨਾ ਸ਼ੁਰੂ ਹੋ ਜਾਵੇਗਾ, ਜਾਂ ਜਿਸ ਵੀ ਗੁਰੂ ਸਾਹਿਬਾਨ ਦਾ ਤੁਸੀਂ ਨਾਮ ਲਓਗੇ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਬੇਨਤੀ ਕਰਨੀ ਹੈ, ਤਾਂ ਤੁਸੀਂ ਕੱਲ੍ਹ ਨੂੰ ਹੀ ਇਸ ਬਾਰੇ ਫਰਕ ਪੈਂਦਾ ਵੇਖੋਗੇ। ਸਾਧ ਸੰਗਤ ਜੀ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾ ਲੈਣਾ ਹੈ। ਇਹ ਬਹੁਤ ਹੀ ਕੋਈ ਔਖਾ ਕੰਮ ਨਹੀਂ ਹੈ। ਸਾਧ ਸੰਗਤ ਜੀ, ਇਹ ਉਹਨਾਂ ਦੇ ਲਈ ਜੁਗਤ ਹੈ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਜਿਹੜੇ ਅੰਮ੍ਰਿਤ ਵੇਲੇ ਅੱਖ ਖੁੱਲ੍ਹਣ ਦੇ ਬਾਵਜੂਦ ਵੀ ਉੱਠ ਨਹੀਂ ਪਾਉਂਦੇ, ਉੱਠ ਕੇ gurbani ਨਹੀਂ ਪੜ੍ਹ ਪਾਉਂਦੇ। ਸਾਧ ਸੰਗਤ ਜੀ, ਇਹ ਜੁਗਤ ਉਹਨਾਂ ਦੇ ਬੜੇ ਹੀ ਕੰਮ ਆਵੇਗੀ। ਜੇਕਰ ਆਪਾਂ ਵੀ ਇਹ ਨਹੀਂ ਕਰ ਸਕਦੇ, ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ। 25 ਵਾਰ ਇੱਕੋ ਸ਼ਬਦ ਕਹਿਣ ਨਾਲ ਹੀ ਜੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪੈ ਜਾਵੇ, ਤਾਂ ਸਾਡੇ ਤੋਂ ਵੱਧ ਕਰਮਾਂ ਵਾਲਾ ਵੱਡਾ ਹੋਰ ਕੌਣ ਹੋ ਸਕਦਾ ਹੈ? ਤੁਸੀਂ ਇੱਕ ਕੋਸ਼ਿਸ਼ ਕਰਕੇ ਜ਼ਰੂਰ ਵੇਖਣੀ ਹੈ। ਜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤੁਹਾਡੇ ਭਾਗ ਕਰਮ ਬਦਲਣੇ ਹੋਏ ਤਾਂ ਜ਼ਰੂਰ ਕਿਰਪਾ ਕਰ ਦੇਣਗੇ, ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣਗੇ। ਕਿਉਂਕਿ ਜਦੋਂ ਆਪਾਂ ਕੋਈ ਵੀ ਗੱਲ ਮਨ ਦੇ ਨਾਲ ਕਹਿੰਦੇ ਹਾਂ ਤੇ ਵਾਰ-ਵਾਰ ਕਹਿੰਦੇ ਹਾਂ, ਉਹ ਸਿੱਧੀ ਫਿਰ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਪਹੁੰਚ ਜਾਂਦੀ ਹੈ ਤੇ ਉਹ ਸਾਡੇ ਮਨ ਨੂੰ ਫਿਰ ਸੈੱਟ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਦਿੰਦੇ ਹਨ। ਕਿਉਂਕਿ ਜਦੋਂ ਮਨ ਸੈੱਟ ਹੋ ਗਿਆ, ਫਿਰ ਹੀ ਮਨ ਵਿੱਚ ਸਾਡੇ ਤਨੋਂ ਮਨੋਂ ਪ੍ਰੇਰਨਾ ਆ ਜਾਵੇਗੀ ਅੰਮ੍ਰਿਤ ਵੇਲੇ ਉੱਠਣ ਦੀ, gurbani ਦੇ ਨਾਲ ਜੁੜਨ ਦੀ, ਆਪਣੇ ਮਨ ਨੂੰ ਸਾਫ਼ ਕਰਨ ਦੀ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਵਾਰ-ਵਾਰ ਸ਼ਬਦ ਬੋਲ ਕੇ ਆਪਣਾ ਦਿਲ ਸੈੱਟ ਕਰਾਂਗੇ, ਤਾਂ ਵੇਖ ਲੈਣਾ ਕਿ ਫਿਰ ਅਸੀਂ ਅੰਮ੍ਰਿਤ ਵੇਲਾ ਕਿੰਨੀ ਜਲਦੀ ਸੰਭਾਲਣਾ ਸ਼ੁਰੂ ਕਰ ਦੇਵਾਂਗੇ। ਫਿਰ ਸਾਡੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਫਿਰ ਸਾਡੇ ਵੇਖ ਲੈਣਾ ਕਿ ਤੁਸੀਂ ਜਿਹੜੇ ਵੀ ਕੰਮ ਕਾਫੀ ਸਮਿਆਂ ਤੋਂ ਕੋਈ ਰੁਕੇ ਹੋਏ ਸਨ, ਉਹ ਵੀ ਕਿਵੇਂ ਸਫਲਤਾਪੂਰਵਕ ਪੂਰੇ ਹੋ ਜਾਣਗੇ, ਕਿਉਂਕਿ ਪਰਮਾਤਮਾ ਜੀ ਬੇਅੰਤ ਕਿਰਪਾ ਕਰਨੀਆਂ ਸ਼ੁਰੂ ਕਰ ਦੇਣਗੇ। ਜੋ ਸਾਡੇ ਮਨ ਵਿੱਚ ਕੋਈ ਇੱਛਾ ਅਜੇ ਜਾਗੀ ਵੀ ਹੋਵੇਗੀ, ਉਹ ਵੀ ਸਾਨੂੰ ਬਿਨਾਂ ਹੀ ਅਰਦਾਸ ਕੀਤਿਆਂ ਹੀ ਪਰਮਾਤਮਾ ਜੀ ਬਖਸ਼ ਦੇਣਗੇ। ਸਾਡੇ ਬੱਚਿਆਂ ਤੇ ਸਾਡੇ ਘਰ ਪਰਿਵਾਰ ਦੇ ਵਿੱਚ ਬਰਕਤ ਆ ਜਾਵੇਗੀ, ਸਾਡੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਪਰਮਾਤਮਾ ਜੀ ਦੀਆਂ, ਗੁਰੂ ਨਾਨਕ ਦੇਵ ਜੀ ਦੀਆਂ ਬਖਸ਼ਿਸ਼ਾਂ ਲੈਣੀਆਂ ਚਾਹੁੰਦੇ ਹੋ, ਤਾਂ ਤੁਸੀਂ ਵੀ ਇਸ ਜੁਗਤੀ ਨੂੰ ਅਪਣਾ ਲੈਣਾ, ਮਹਾਂਪੁਰਖਾਂ ਦੇ ਦੱਸੇ ਹੋਏ ਬਚਨਾਂ ਨੂੰ ਅਪਣਾ ਲੈਣਾ, ਤਾਂ ਵੇਖ ਲੈਣਾ ਤੁਹਾਡੇ ਤੇ ਕਿਰਪਾ ਹੁੰਦਿਆਂ ਦੇਰ ਨਹੀਂ ਲੱਗੇਗੀ। ਤੁਹਾਡੀ ਤਰੱਕੀ ਵੇਖ ਕੇ ਲੋਕ ਹੈਰਾਨ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।